ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇਸ ਵੀਡੀਓ ਦੇ ਮਾਧਿਅਮ ਦੇ ਨਾਲ ਮੈਂ ਇੱਕ ਨਾ ਆਪਣੇ ਪੰਜਾਬੀਆਂ ਨੂੰ ਗੱਲ ਕਹਿਣਾ ਚਾਹੁੰਦਾ ਹੈ ਨਾ, ਜਿੱਦਾਂ ਹੁਣ ਅਸੀਂ ਬੰਦ ਕੀਤਾ ਨਾ, ਕਈ ਇੱਥੇ ਆਉਂਦੇ ਆ ਨਾ, ਗੱਡੀ 'ਚ ਬੈਠੇ ਹੀ ਐਵੇਂ ਪੁੱਠਾ ਸਿੱਧਾ ਬੋਲੀ ਜਾਣਗੇ। ਜਿੰਨਾ ਕਿ ਤੁਸੀਂ ਸਾਨੂੰ ਪੁੱਠਾ ਸਿੱਧਾ ਬੋਲਦੇ ਆ, ਜੇ ਤੁਸੀਂ ਸਰਕਾਰ ਨੂੰ ਬੋਲੋ ਤਾਂ ਕੀ ਪਤਾ ਉੱਤੇ ਕੋਈ ਅਸਰ ਹੋ ਜਾਵੇ, ਹੈਨਾ। ਤੁਸੀਂ ਆਪਣਿਆਂ ਨੂੰ ਗਲਤ ਕਹਿਣਾ ਚੰਗਾ ਸਮਝਦੇ ਆ, ਪਰ ਇਹਨਾਂ ਸਰਕਾਰਾਂ ਅੱਗੇ ਬੋਲਣ ਦੀ ਤੁਹਾਡੀ ਜ਼ਰੂਰਤ ਨਹੀਂ ਹੈਗੀ ਵੀ ਆਪਾਂ ਸਰਕਾਰ ਨੂੰ ਕਹੀਏ ਵੀ ਭਾਈ ਤੂੰ ਜਿਹੜੇ ਸਾਡੇ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਹੈ ਨਾ, ਜਿਹੜੀਆਂ ਉਹਨਾਂ ਦੇ ਕਹਿ ਲਓ ਪ੍ਰੋਬਲਮਸ ਆ, ਉਹਨਾਂ ਨੂੰ ਹੱਲ ਕਰ, ਵੀ ਸਾਨੂੰ ਪਰੇਸ਼ਾਨੀ ਹੋ ਰਹੀ ਰੋਡ 'ਚ। ਰੋਡ ਬੰਦ ਕਰਨ ਦਾ ਮਤਲਬ ਕੀ ਹੁੰਦਾ ਆ ਵੀ ਲੋਕ ਜਿਹੜੀ ਸਰਕਾਰ ਨੂੰ ਦੁਹਾਈ ਪਾਉਣ ਵੀ ਅਸੀਂ ਪ੍ਰੋਬਲਮ 'ਚ ਆ ਰਹੇ ਆ, ਤੁਸੀਂ ਇਹਨਾਂ ਦੀ ਪ੍ਰੋਬਲਮ ਹੱਲ ਕਰੋ, ਹੈ ਨਾ। ਹੋਰ ਤੁਹਾਨੂੰ ਰੋਕ ਕੇ ਕਦੇ ਸਾਨੂੰ ਕੋਈ ਇਨਾਮ ਨਹੀਂ ਮਿਲਣਾ। ਪਰ ਮਸਲਾ ਕੀ ਆ, ਤੁਸੀਂ ਲੋਕ ਆਪਣੇ ਜਿੱਦਾਂ ਕਹਿੰਦੇ ਨਾ ਵੀ ਘਰ ਦੇ ਦਾ ਪਤਾ ਹੁੰਦਾ ਕਿੰਨੀਆਂ ਕੁ ਮਾਰਨ ਜੋਗਾ, ਹੈ ਨਾ, ਤੇ ਉਹਦੇ ਨਾਲ ਬੰਦਾ ਆਰਾਮ ਨਾਲ ਪੰਗਾ ਲੈ ਜਾਂਦਾ। ਬਗਾਨੇ ਪੁੱਤ ਦਾ ਪਤਾ ਨਹੀਂ ਹੁੰਦਾ ਉਹਨੇ ਕਿੰਨੀਆਂ ਛੱਡਣੀਆਂ। ਤੁਹਾਡਾ ਇਹੀ ਮਸਲਾ ਵੀ ਤੁਸੀਂ ਆਪਣਿਆਂ ਨੂੰ ਕਹਿਣ ਜੋਗੇ ਆ, ਬਗਾਨਿਆਂ ਨੂੰ ਕਹਿਣ ਜੋਗੇ ਨਹੀਂ ਹੈਗੇ। ਪਰ ਮਾੜੀ ਮੋਟੀ ਇਹ ਵੀਡੀਓ ਨੂੰ ਦੇਖ ਕੇ ਸ਼ਰਮ ਕਰੋ, ਆਪਣੇ ਬੰਦਿਆਂ ਨੂੰ ਗਲਤ ਕਹਿਣ ਤੋਂ ਪਹਿਲਾਂ ਤੁਸੀਂ ਸਰਕਾਰ ਲਈ ਇੱਕ।